ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨਮਾਈ ਹੇਠ ਪੰਜਾਬ ਵਿੱਚ ਸਿੱਖਿਆ ਦਾ ਵਿਸਤਾਰ ਕਰਨ ਵਾਸਤੇ ਔਰ ਅੱਛੀ ਸਿੱਖਿਆ ਨਾਗਰਿਕਾਂ ਨੂੰ ਦੇਣ ਵਾਸਤੇ ਜੋ ਬਾੜ ਤਰਤਨ ਡਾਕਟਰ ਬੀਮਰਾਵ ਬੇਦਕਾ ਜੀ ਦਾ ਕਾਲਜ ਮੋਟਾ ਮੰਡੀ ਵਿੱਚ ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ ਸੋ ਇਸ ਇਲਾਕੇ ਨੂੰ ਬੜੀ ਵੱਡੀ ਮਾਨ ਸਾਹਿਬ ਦੀ ਦੇਣ ਹੈ ਕਿ ਇਸ ਇਲਾਕੇ ਦੇ ਵਿੱਚ ਬੱਚਿਆਂ ਵਾਸਤੇ ਉੱਚ ਸਿਖਿਆ ਵਾਸਤੇ ਜੋ ਕਾਲਜ ਖੁੱਲਿਆ ਗਿਆ ਹੈ ਔਰ ਅੱਜ ਅਸੀਂ ਗੇਟ ਦਾ ਉਦਘਾਟਨ ਕੀਤਾ ਹੈ ਕਿਉਂਕਿ ਇਸ ਗੇਟ ਦੇ ਕਾਲਜ ਖੁੱਲਣ ਦੇ ਬਾਅਦ ਇਹ ਗੇਟ ਇਸ ਨੇ ਹੀ ਬਣਾ ਔਰ ਉਹ ਵੀ ਹੁਣ ਬਹੁਤ ਖੂਬਸੂਰਤ ਗੇਟ ਬਣ ਕੇ ਤਿਆਰ ਹੋ ਗਿਆ ਹੈ ਸੋ ਮੈਂ ਇਸ ਕਾਲਜ ਦੇ ਪ੍ਰਿੰਸੀਪਲ ਮੈਡਮ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ ਸਾਰੇ ਸਟਾਫ ਨੂੰ ਔਰ ਖਾਸ ਕਰਕੇ ਜੋ ਪੰਜਾਬ ਸਰਕਾਰ ਦੇ ਸਾਰੇ ਹੀ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਣਾਇਆ ਕਿ ਤਿਆਰ ਕੀਤਾ ਹੈ ਇਸ ਗੇਟ ਨੂੰ ਬਹੁਤ ਖੂਬਸੂਰਤ ਸੋ ਮੈਂ ਇੱਕ ਵਾਰ ਫਿਰ ਪੰਜਾਬ ਦੇ ਮੱਖਤਜ਼ਰ ਭਗਵਾਨ ਸ੍ਰੀ ਮਾਨ ਸਾਹਿਬੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਐਸਸੀ ਆਬਾਦੀ ਜ਼ਿਆਦਾ ਹੋਣ ਦੇ ਕਾਰਨ ਐਸਸੀ ਬੱਚਿਆਂ ਦਾ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਵਾਸਤੇ ਜੋ ਇਸ ਕਾਲਜ ਨੂੰ ਕਦੇ ਖੂਬ ਬਣਾਇਆ ਔਰ ਅੱਜ ਉਸਦੇ ਬਾਅਦ ਜੋ ਬਹੁਤ ਖੂਬਸੂਰਤ ਗੇਟ ਬਣਾ ਕੇ ਤਿਆਰ ਕੀਤਾ ਹੈ ਉਹਦਾ ਮੈਂ ਉਦਗਾਰਨ ਕੀਤਾ ਹੈ ਸੋ ਮੈਂ ਇਸ ਗੱਲ ਦੀ ਸਾਰੇ ਹੀ ਕਾਲਜ ਦੇ ਮੈਂਬਰ ਸਾਹਿਬਾਨ ਨੂੰ ਟੀਚਰ ਸਾਹਿਬਾਨ ਨੂੰ ਔਰ ਸਾਰੇ ਹਲਕਾ ਵਾਸੀਆਂ ਨੂੰ ਔਰ ਖਾਸ ਕਰਕੇ ਵਿਦਿਆਰਥੀਆਂ ਨੂੰ ਇਸ ਕਾਲਜ ਦੀ ਮੁਬਾਰਕਬਾਦ ਦਿੰਦਾ ਹਾਂ ਜੈ ਭਾਰਤ ਜੈ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨਮਾਈ ਹੇਠ ਪੰਜਾਬ ਵਿੱਚ ਸਿੱਖਿਆ ਦਾ ਵਿਸਤਾਰ ਕਰਨ ਵਾਸਤੇ ਔਰ ਅੱਛੀ ਸਿੱਖਿਆ ਨਾਗਰਿਕਾਂ ਨੂੰ ਦੇਣ ਵਾਸਤੇ ਜੋ ਬਾੜਤਰਤਨ ਡਾਕਟਰ ਬੀਬਰਾ ਬੇਦਕਾ ਜੀ ਦਾ ਕਾਲਜ ਬੂਟਾ ਮੰਡੀ ਵਿੱਚ ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ ਸੋ ਇਸ ਇਲਾਕੇ ਨੂੰ ਬੜੀ ਵੱਡੀ ਮਾਨ ਸਾਹਿਬ ਦੀ ਦੇਣ ਹੈ ਕਿ ਇਸ ਇਲਾਕੇ ਦੇ ਵਿੱਚ ਬੱਚਿਆਂ ਵਾਸਤੇ ਉੱਚ ਸਿੱਖਿਆ ਵਾਸਤੇ ਜੋ ਕਾਲਜ ਖੁੱਲਿਆ ਗਿਆ ਹੈ ਔਰ ਅੱਜ ਅਸੀਂ ਗੇਟ ਦਾ ਉਦਘਾਟਨ ਕੀਤਾ ਹੈ ਕਿਉਂਕਿ ਇਸ ਗੇਟ ਦੇ ਕਾਲਜ ਖੁੱਲਣ ਦੇ ਬਾਅਦ ਇਹ ਗੇਟ ਇਸ ਨੇ ਸੀ ਬਣਿਆ ਔਰ ਉਹ ਵੀ ਹੋਣ ਬਹੁਤ ਖੂਬਸੂਰਤ ਗੇਟ ਵਾਂਕੇ ਤਿਆਰ ਹੋ ਗਿਆ ਹੈ ਸੋ ਮੈਂ ਇਸ ਕਾਲਜ ਦੇ ਪ੍ਰਿੰਸੀਪਲ ਮੈਡਮ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ ਸਾਰੇ ਸਟਾਫ ਨੂੰ ਔਰ ਖਾਸ ਕਰਕੇ ਜੋ ਪੰਜਾਬ ਸਰਕਾਰ ਦੇ ਸਾਰੇ ਹੀ ਅਫਸਰ ਸਾਹਿਬਾਨ ਜੀ ਕਦੂ ਜਿਨ੍ਹਾਂ ਨੇ ਬਣਾਇਆ ਕੇ ਤਿਆਰ ਕੀਤਾ ਹੈ ਇਸ ਗੇਟ ਨੂੰ ਬਹੁਤ ਖੂਬਸੂਰਤ ਸੋ ਮੈਂ ਇੱਕ ਵਾਰ ਫੇਰ ਪੰਜਾਬ ਦੇ ਮੁੱਖ ਤੌਰ ਤੇ ਸਰ ਭਗਵੰਦ ਸੇਮਾਨ ਸਾਥੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਐਸਸੀ ਆਬਾਦੀ ਜ਼ਿਆਦਾ ਹੋਣ ਦੇ ਕਾਰਨ ਐਸੀ ਬੱਚਿਆਂ ਦਾ ਸਿੱਖਿਆ ਦਾ ਮਿਆਰ ਉੱਪਰ ਚੁੱਕਣ ਵਾਸਤੇ ਜੋ ਇਸ ਕਾਲਜ ਨੂੰ ਕਦੇ ਖੂਬ ਬਣਾਇਆ ਔਰ ਅੱਜ ਉਸ ਦੇ ਬਾਅਦ ਜੋ ਬਹੁਤ ਖੂਬਸੂਰਤ ਗੇਟ ਬਣਾ ਕੇ ਤਿਆਰ ਕੀਤਾ ਹੈ ਉਹਦਾ ਮੈਂ ਦੋਤ ਕਰਨ ਕੀਤਾ ਹੈ ਸੋ ਮੈਂ ਇਸ ਗੱਲ ਦੀ ਸਾਰੇ ਹੀ ਕਾਲਜ ਦੇ ਮੈਂਬਰ ਸਾਹਿਬਾਨ ਨੂੰ ਟੀਚਰ ਸਾਹਿਬਾਨ ਨੂੰ ਔਰ ਸਾਰੇ ਹਲਕਾ ਵਾਸੀਆਂ ਨੂੰ ਔਰ ਖਾਸ ਕਰਕੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਮੁਬਾਰਕ ਬਾਦ ਦਿੰਦਾ ਹਾਂ ਜੈ ਭਾਰਤ ਜੈ